ਸੰਗਤ ਜੀ ਨੂੰ ਫਤਿਹ ਆਨੰਦ ਸਾਹਿਬ। ਉਹ ਬੈਕਬੋਨ ਦੀ ਗੱਲ ਆ ਚੁੱਕੀ ਹੈ, ਪਰ ਸਾਡੇ ਘਰ ਇੱਕ ਨਹੀਂ ਹੈਗਾ, ਇਲੈਕਸ਼ਨ ਲੜ ਰਹੇ ਆ। ਆਪਾਂ ਇਹਨੂੰ ਤਰੀਕੇ ਦੀ ਹੋ ਰਿਹਾ ਝਾੜੂ ਜਾਂਦਾ। ਵਾਹਿਗੁਰੂ ਜੀ ਕਾ
ਪਾਰਟੀ ਦਾ ਐਮਐਲਏ ਉਹ ਹੋ ਸਕੇ। ਹੁਣ ਮੈਂ ਬੇਨਤੀ ਕਰਦਾ
ਜ਼ਿਲ੍ਹਾ ਪ੍ਰੀਸ਼ਦ ਦੇ ਬਹੁਤ
ਸਾਡੇ ਹਲਕੇ ਦਾ ਮਾਣ ਐਮਐਲਏ ਬੀਬੀ ਇੰਦਰਜੀਤ ਕੌਰ।
ਸੰਮਤੀ ਜਿਹੜੀਆਂ ਚੋਣਾਂ ਅੱਜ ਖੀਵੇ ਦੇ ਵਿੱਚ ਪਹੁੰਚੇ ਹੋ, ਬਹੁਤ ਵੱਡਾ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਰੋਜ਼ ਅਸੀਂ ਤੂਫਾਨੀ ਦੌਰਾ ਚੱਲ ਰਿਹਾ, 10-10 ਕੁ ਸੰਮਤੀਆਂ ਅਸੀਂ ਰੋਜ਼ ਕੱਢਦੇ ਹਾਂ। ਅੱਜ ਸਰਦਾਰ ਆਤਮਾ ਸਿੰਘ ਜੀ ਨੂਰਪੁਰ ਚੱਠਾ ਤੇ ਭਵਨੇਸ਼ ਕੰਡਾ ਜੀ ਦੀ ਜਿਹੜੀ ਚੋਣ ਕੰਪੇਨ ਨੂੰ ਹੁਲਾਰਾ ਦੇਣ ਵਾਸਤੇ ਅੱਜ ਖੀਵੇ ਦੇ ਵਿੱਚ ਪਹੁੰਚੇ ਹਾਂ। ਬਹੁਤ ਵੱਡਾ ਹੁੰਗਾਰਾ। ਸਾਬਕਾ ਸਰਪੰਚ ਡਾਕਟਰ ਕਮਲ ਜੀ, ਮੌਜੂਦਾ ਸਰਪੰਚ ਸ਼ਲਿੰਦਰ ਜੀ, ਇੱਧਰ ਸੋਨੂ ਖੀਵਾ ਜੀ, ਨਗਰ ਦੇ ਸਾਰੇ ਜਿਹੜੇ ਪਤਵੰਤੇ ਆ, ਜਗਦੇਵ ਆ ਮੇਰਾ ਸਾਡਾ ਰਿਸ਼ਤੇਦਾਰ ਨੇ, ਬੇਟਾ ਹੈ ਬਾਬਾ ਜੀ ਦਾ ਬੇਟਾ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸੋਹਣਾ ਆਪਣਾ ਇਕੱਠ ਕੀਤਾ ਇੱਥੇ, ਵਧੀਆ ਤਰੀਕੇ ਦੇ ਨਾਲ ਹੁੰਗਾਰਾ ਮਿਲ ਰਿਹਾ ਔਰ ਮੈਂ ਆਸ ਕਰਦੀ ਹਾਂ ਕਿ ਵੀ ਦੋਨੋਂ ਸਾਡੇ ਕੈਂਡੀਡੇਟ ਜਿਹੜੇ ਉਹ ਜੇਤੂ ਰਹਿਣਗੇ।
ਅਲੱਗ-ਅਲੱਗ ਪਿੰਡਾਂ 'ਚ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ?
ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, ਮਤਲਬ ਅਮੇਜ਼ਿੰਗ, ਮੇਰੀ ਆਸ ਤੋਂ ਵੱਧ ਕੇ ਬਹੁਤ ਵੱਡੇ ਇਕੱਠ ਹੋ ਰਹੇ ਆ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਖਾਸ ਕਰਕੇ ਮੈਨੂੰ ਯੂਥ ਦਾ ਸਾਥ ਬਹੁਤ ਮਿਲ ਰਿਹਾ। ਯੂਥ ਜਿਹੜਾ ਨਾ ਖੁੱਲ੍ਹ ਕੇ ਅੱਗੇ ਆ ਰਿਹਾ, ਖੁੱਲ੍ਹ ਕੇ ਸਾਡੀਆਂ ਕੈਂਪੇਨ ਵੀ ਯੂਥ ਕਰ ਰਿਹਾ ਔਰ ਸਾਡੇ ਇਕੱਠਾਂ ਦੇ ਵਿੱਚ ਵੀ ਯੂਥ ਆ ਰਿਹਾ ਔਰ ਸ਼ਾਮਲ ਵੀ ਹੋ ਰਿਹਾ ਪਾਰਟੀ ਦੇ ਵਿੱਚ ਯੂਥ ਬਹੁਤ ਸਾਰਾ।
ਕਾਂਗਰਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਂਗਰਸ ਦੀ ਜ਼ਮੀਨ ਜਿਹੜੀ ਆ ਨਾ ਉਹ ਖਿਸਕ ਗਈ ਆ ਉਹਨਾਂ ਦੇ ਪੈਰਾਂ ਥੱਲਿਓਂ ਔਰ ਜਿਹੜਾ ਉਹਨਾਂ ਨੂੰ ਸਮਝੌਤੇ ਕਰਨੇ ਪੈ ਗਏ, ਸਮਝੌਤਾ ਕਰਨ ਤੋਂ ਬਾਅਦ ਵੀ ਆਜ਼ਾਦ ਕੈਂਡੀਡੇਟ ਖੜ੍ਹੇ ਕਰਨੇ ਪੈ ਗਏ। ਕਾਂਗਰਸ ਤੇ ਬੀਜੇਪੀ, ਬੀਐਸਪੀ, ਜਿਹੜੇ ਬਾਗੀ ਨੇ ਆਪਣੇ ਇੱਥੋਂ ਅਕਾਲੀ ਦਲ ਦੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਇਲੈਕਸ਼ਨ ਲੜ।
ਕੀ ਮੈਸੇਜ ਹੈ?
ਮੇਰੀ ਸਭ ਨੂੰ ਅਪੀਲ ਕਿ ਤੁਸੀਂ ਪੰਜਾਬ ਦੀ ਤਰੱਕੀ ਵਾਸਤੇ, ਆਪਣੀ ਬਿਹਤਰੀ ਵਾਸਤੇ, ਆਪਣੇ ਨਗਰਾਂ ਦੀ ਡਿਵੈਲਪਮੈਂਟ ਵਾਸਤੇ, ਆਪਣੇ ਬੱਚਿਆਂ ਦੀ ਬਿਹਤਰੀ ਵਾਸਤੇ, ਚੰਗੇ ਸਕੂਲ, ਚੰਗੀ ਪੜ੍ਹਾਈ, ਚੰਗੇ ਡਾਕਟਰ, ਚੰਗੇ ਇਨਫਰਾਸਟ੍ਰਕਚਰ ਵਾਸਤੇ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਕੈਂਡੀਡੇਟ ਇਹਨਾਂ ਨੂੰ ਜਿਤਾ ਕੇ ਭੇਜੋ। ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਸੰਮਤੀ ਮੈਂਬਰ ਬਣ ਰਹੇ ਆ ਸਭ ਨੂੰ ਪੂਰੀ ਪੂਰੀ ਪਾਵਰ ਦੇ ਕੇ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਵਾਪਸ ਭੇਜੂੰਗੀ ਤਾਂ ਕਿ ਉਹ ਆਪਣੇ ਹਿੱਸੇ ਦੀਆਂ ਗ੍ਰਾਂਟਾਂ ਲਿਆ ਕੇ ਪਿੰਡਾਂ ਦੇ ਵਿੱਚ ਵੰਡਣ। ਇੱਦਾਂ ਹੀ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਨੂੰ ਉਹਨਾਂ ਦੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਉਹ ਆਪਣੇ ਪਿੰਡਾਂ ਦੇ ਵਿੱਚ ਆ ਕੇ ਵੰਡਣ। ਕਿ ਸਾਰੇ ਖੁੱਲ੍ਹ ਕੇ 14 ਤਰੀਕ ਨੂੰ ਵੋਟ ਜਿਹੜੀ ਉਹ ਝਾੜੂ ਦੇ ਨਿਸ਼ਾਨ 'ਤੇ ਪਾਉਣ।
ਬਲਾਕ ਸੰਮਤੀ ਜ਼ੋਨ ਖਾਨਪੁਰ ਢੱਡਾ, ਭਵਨੇਸ਼ ਕੰਡਾ ਜੀ ਇੱਥੇ ਇਲੈਕਸ਼ਨ ਲੜ ਰਹੇ ਨੇ ਔਰ ਚੰਦ ਮਿੰਟਾਂ ਦੇ ਵਿੱਚ ਇੱਥੇ ਬੀਬੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ ਨਕੋਦਰ ਪਹੁੰਚ ਰਹੇ ਨੇ। ਇੱਕ ਭਾਰੀ ਇਕੱਠ ਇੱਥੇ ਦੇਖਣ ਨੂੰ ਮਿਲਿਆ ਪਿੰਡ ਖੀਵਾ ਦੇ ਵਿੱਚ। ਭਵਨੇਸ਼ ਕੰਡਾ ਜੀ ਸਾਡੇ ਨਾਲ ਮੌਜੂਦ ਨੇ, ਥੋੜ੍ਹੀ ਜਿਹੀ ਪਹਿਲੇ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਸਵਾਗਤ ਹੈ ਤੁਹਾਡਾ Ekta Lehar News।
ਤੁਹਾਡਾ ਵੀ ਸਵਾਗਤ ਹੈ ਜੀ ਢੀਂਗਰਾ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਧੰਨਵਾਦ, welcome ਜੀ।
ਸਰ, ਕਿਹੜੀ ਜ਼ੋਨ ਦਾ ਤੇ ਕਿਹੜੇ ਪਿੰਡ ਆਪਣਾ?
ਖਾਨਪੁਰ ਢੱਡਾ ਜ਼ੋਨ ਨੰਬਰ 15 ਜੀ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਉਗੀ ਦੀ।
ਚੋਣ ਨਿਸ਼ਾਨ?
ਚੋਣ ਨਿਸ਼ਾਨ ਝਾੜੂ ਜੀ।
ਝਾੜੂ। ਇੱਕ ਭਾਰੀ ਇਕੱਠ ਦੇ ਨਾਲ ਇੱਥੇ ਇਕੱਠੇ ਹੋਏ ਹੋ।
ਮਾਣ ਆ ਜੀ ਇਸ ਪਿੰਡ ਦੇ ਸਾਰਾ ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ, ਸਾਰੀ ਟੀਮ ਜਿੰਨੀ ਆ, ਡਾਕਟਰ ਸਾਹਿਬ ਖੜੇ ਆ, ਸੋਨੂ ਭਾਜੀ ਖੜੇ ਆ, ਸਾਰੀ ਟੀਮ ਬਹੁਤ ਵਧੀਆ ਵਰਕ ਕਰ ਰਹੀ ਹੈ ਜੀ ਇਸ ਪਿੰਡ ਦੇ ਵਿੱਚ।
ਜੀ।
ਔਰ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਇੱਥੇ ਹੱਥ ਮਜ਼ਬੂਤ ਕਰਦੇ ਆ ਹਰੇਕ ਟਾਈਮ। ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਪਿੰਡ ਝਾੜੂ ਨੂੰ ਇੱਥੋਂ ਵੱਡੀ ਲੀਡ ਦਵਾਉਂਦਾ ਜੀ।
ਵੱਡੀ ਲੀਡ ਨਾਲ ਦਵਾਓ।
ਵੱਡੀ ਲੀਡ ਜੀ।
ਤੇ ਇੱਕ ਭਾਰੀ ਇਕੱਠ ਤੁਹਾਨੂੰ ਦੱਸ ਰਿਹਾ ਕਿ ਪੂਰਾ ਪਿੰਡ ਤੁਹਾਡੇ ਨਾਲ ਆ ਇੱਥੇ।
ਬਿਲਕੁਲ ਜੀ, ਮਾਣ ਆ ਜੀ ਇਸ ਪਿੰਡ ਤੇ ਜੀ।
ਮਾਣ ਆ ਤੈਨੂੰ।
ਹਾਂਜੀ।
ਕਿਉਂਕਿ ਅੱਗੇ ਵੀ ਤੁਹਾਨੂੰ ਮਿਲਦੇ ਰਹੇ ਆ, ਤੁਹਾਡੀ ਕਵਰਿੰਗ ਕਰਦੇ ਰਹੇ ਆ, ਇੱਕ ਵਧੀਆ ਇਨਸਾਨ ਹੋ, ਵਧੀਆ ਚੁਣਿੰਦੇ ਹੋਏ ਹੋ, ਤੇ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ ਜਾਂ?
ਪਿੰਡ ਵਾਸੀਆਂ ਨੂੰ ਚਲੋ ਹਲਕੇ ਦੀ ਡਿਵੈਲਪਮੈਂਟ ਜਿਹੜੀ ਆ ਮਾਨ ਸਾਹਿਬ ਕਰਾ ਰਹੇ ਆ ਜਿਹੜੇ ਆਪਣੇ ਸੜਕ ਬਣ ਰਹੀ ਆ, ਆਪਣੇ ਇੰਟਰਲੋਕ ਪਿੰਡ ਦੇ ਵਿੱਚ ਲੱਗ ਰਹੀਆਂ, ਹੋਰ ਪਾਰਕਾਂ ਬਣ ਰਹੀਆਂ, ਵੱਡੇ ਵੱਡੇ ਕੰਮ ਜਿਹੜੇ ਆ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪ੍ਰੋਜੈਕਟ ਸ਼ੁਰੂ ਹੋਏ ਆ, ਉਹ ਬਸ ਥੋੜ੍ਹੇ ਟਾਈਮ ਤੱਕ ਇਹ ਸਿਰੇ ਚੜ੍ਹ ਜਾਣਗੇ ਜੀ।
ਜੀ, ਜੀ।
ਤਾਂ ਕੁਛ ਹੁਣ ਜਾਬਤਾ ਹੋਣ ਦਾ ਕਰਕੇ ਥੋੜ੍ਹੇ ਪ੍ਰੋਜੈਕਟ ਸਰਪੰਚ ਸਾਹਿਬ ਦੇ ਨਵੇਂ ਵੀ ਬਣੇ ਆ ਤੇ ਜਾਬਤਾ ਖਤਮ ਹੋਣ ਤੋਂ ਬਾਅਦ ਉਹ ਨਵੇਂ ਕੰਮ ਜਿਹੜੇ ਆ ਸ਼ੁਰੂ ਹੋ ਜਾਣੇ ਆ ਪਿੰਡ ਦੇ ਵਿੱਚ ਜੀ।
ਜੀ, ਜਿਹੜੇ ਰਹਿੰਦੇ ਕੰਮ ਜਾਣੀ ਕਿ ਪੂਰੇ ਹੋ ਜਾਣਗੇ?
ਹਾਂਜੀ, ਬਿਲਕੁਲ ਪੂਰੇ ਹੋਣਗੇ ਜੀ, ਨਵੇਂ ਪ੍ਰੋਜੈਕਟ ਵੀ ਸਟਾਰਟ ਹੋਣਗੇ ਜੀ।
ਸਰਪੰਚ ਸਾਹਿਬ ਕਿਹੜੇ ਜੀ? ਭਵਨੇਸ਼ ਕੰਡਾ ਜੀ ਇੱਥੇ ਇਲੈਕਸ਼ਨ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਇੱਕ ਇੱਕ ਵੋਟ ਜਿਹੜੀ ਪਿੰਡ ਦੀ ਝਾੜੂ ਦੇ ਚੋਣ ਨਿਸ਼ਾਨ ਤੇ ਪਵਾਵਾਂਗੇ ਜੀ ਤੇ ਇਹਨਾਂ ਦੀ ਜਿੱਤ ਜਿਹੜੀ ਯਕੀਨੀ ਬਣਾਵਾਂਗੇ।
ਜੀ, ਬੀਬੀ ਇੰਦਰਜੀਤ ਕੌਰ ਮਾਨ ਆ ਰਹੇ ਨੇ, ਉਹਨਾਂ ਦਾ ਹੌਸਲਾ ਵਧਾਉਣ ਦੇ ਲਈ ਇਹਨਾਂ ਦਾ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਅਸੀਂ ਬਸ ਇਹੀ ਕਹਿਣਾ ਚਾਹੁੰਦੇ ਜੀ, ਜੋ ਸਾਡੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਆ, ਜੋ ਪਿੰਡ ਦੇ ਕੰਮ ਹੋਣ ਵਾਲੇ ਆ, ਉਹਦੇ ਵਿੱਚ ਸਾਨੂੰ ਸਹਿਯੋਗ ਦੇਣ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਸਹਿਯੋਗ ਦੇਵਾਂਗੇ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੈਂ ਹਰਦੀਪ ਸਿੰਘ ਸੋਨੂ, ਨਸ਼ਾ ਮੁਕਤੀ ਮੋਰਚਾ ਜਲੰਧਰ ਰੂਰਲ ਦੇਖ ਲਿਆ ਆਮ ਆਦਮੀ ਪਾਰਟੀ ਤੋਂ।
ਸਰ, ਭਵਨੇਸ਼ ਕੰਡਾ ਜੀ ਇੱਕ ਵਧੀਆ ਇਨਸਾਨ ਨੇ, ਕੀ ਕਹੋਗੇ ਇਹਨਾਂ ਦੇ ਬਾਰੇ ਅੱਜ?
ਬਹੁਤ ਵਧੀਆ ਨੇ, ਅਸੀਂ ਇਕੱਠੇ ਕਾਂਗਰਸ ਵੀ ਸੀ, ਉਦੋਂ ਵੀ ਜਿਤਾਇਆ ਸੀ ਇਹਨਾਂ ਨੂੰ, ਤੇ ਹੁਣ ਆਮ ਆਦਮੀ 'ਚ ਇਕੱਠੇ ਹਾਂ, ਹੁਣ ਵੀ ਜਿਤਾਵਾਂਗੇ ਜੀ।
ਹਾਂ, ਬਿਲਕੁਲ ਜਿਤਾਓਗੇ?
ਹਾਂਜੀ ਹਾਂ, ਜਿਤਾਵਾਂਗੇ।
ਇੱਕ ਭਾਰੀ ਇਕੱਠ ਦੱਸ ਰਿਹਾ ਤੇ ਤੋ ਸਰਪੰਚ ਸਾਹਿਬ ਨੇ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਜਿਤਾਵਾਂਗੇ ਜੀ, ਜਿਤਾਵਾਂਗੇ।
ਸਰਪੰਚ ਸਾਹਿਬ, ਕੀ ਨਾਂ ਜੀ ਤੁਹਾਡਾ?
ਹਰਿੰਦਰ ਮੋਹਨ ਜੀ।
ਖੀਵੇ ਦੇ ਸਰਪੰਚ ਹੋ?
ਹਾਂਜੀ।
ਇੱਕ ਭਾਰੀ ਇਕੱਠ ਹੋਇਆ ਦਿਸ ਰਿਹਾ ਅੱਜ।
ਹਾਂਜੀ, ਬਿਲਕੁਲ ਸਹਿਯੋਗ ਨਾਲ ਆ ਜੀ ਇਹਨਾਂ ਦੇ।
ਜੀ।
ਤੇ ਸਾਡੇ ਕੰਮਕਾਰ ਹੋਣਗੇ ਤਾਂ ਇਸੇ ਤਰ੍ਹਾਂ ਮੈਡਮ ਦਾ ਵੀ ਸਾਥ ਦਿਆਂਗੇ ਅਸੀਂ।
ਜੀ, ਕੰਮਕਾਰ ਹੋਣਗੇ, ਬਿਲਕੁਲ ਹੋਣਗੇ, ਕਿਉਂਕਿ ਭਵਨੇਸ਼ ਕੰਡਾ ਜੀ ਇੱਕ ਵਧੀਆ ਇਨਸਾਨ ਹੈ, ਹੋ ਵੀ ਰਿਹਾ ਤੋ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ। ਹਾਂਜੀ, ਹੋ ਵੀ ਰਹੇ ਆ ਜੀ, ਹੋ ਵੀ ਰਹੇ ਆ, ਹੋਣਗੇ ਵੀ। ਹਾਂਜੀ।
ਗੱਲਬਾਤ ਤੋਂ ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ, ਮੈਂ ਦੱਸਣਾ ਚਾਹੁੰਦਾ ਵਾਂ, ਇਲਾਕੇ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ, ਅੱਜ ਅਕਾਲੀ ਦਲ ਉਸ ਬੈਕਫੁੱਟ ਤੇ ਆ ਗਿਆ ਜਿਹੜਾ ਕਦੀ ਕਹਿੰਦਾ ਹੁੰਦਾ ਸੀ ਵੀ ਇਹ ਖੂਨੀ ਪੰਜਾ 84 ਦੇ ਦੰਗੇ ਇਸ ਪਾਰਟੀ ਨੇ ਕਰਾਏ ਆ।
ਜੀ,
ਚਲੋ ਮੈਂ ਵੀ ਉਸ ਪਾਰਟੀ ਦੇ ਵਿੱਚ ਰਿਹਾ, ਕਾਫੀ ਦੇਰ ਰਿਹਾ ਤੇ ਉਹਨੂੰ ਛੱਡ ਕੇ ਆਏ ਆ। ਕਿਉਂ ਛੱਡ ਕੇ ਆਏ ਆ? ਵੀ ਮਾਨ ਸਾਹਿਬ ਦੀ ਜੋ ਨੀਤੀ ਆ ਉਹ ਚੰਗੀਆਂ ਲੱਗੀਆਂ ਨੀਤੀਆਂ, ਉਹਨੇ ਪੰਜਾਬ ਦੇ ਪੱਖੀ ਜੋ ਕੰਮ ਕਰ ਰਹੇ ਆ, ਵਿਕਾਸ ਦੇ ਕੰਮ ਕਰ ਰਹੇ ਆ, ਉਹ ਚੰਗੇ ਲੱਗੇ, ਇਸ ਕਰਕੇ ਅਸੀਂ ਇਹ ਪਾਰਟੀ ਜੁਆਇਨ ਕੀਤੀ ਸੀਗੀ। ਹੁਣ ਤੁਸੀਂ ਦੇਖੋ ਵੀ ਅਕਾਲੀ ਦਲ ਨੇ ਇੱਥੇ ਜਾ ਕੇ ਕਾਂਗਰਸ ਦੇ ਕੈਂਡੀਡੇਟ ਨੂੰ ਸਮਰਥਨ ਦਿੱਤਾ। ਜਿਹੜੀ ਪਾਰਟੀ ਕਹਿੰਦੀ ਹੁੰਦੀ ਸੀ ਵੀ ਇਹ 84 ਦੇ ਦੰਗਿਆਂ ਵਾਲੀ ਪਾਰਟੀ ਆ, ਠੀਕ ਹੈ ਜੀ, ਇਹ ਇੱਕ ਇਲਜ਼ਾਮ ਲਾਉਂਦੀ ਹੁੰਦੀ ਸੀਗੀ ਅਕਾਲੀ ਦਲ ਵੀ ਇਹ ਜਿਹੜੀ ਪਾਰਟੀ ਕਾਂਗਰਸ ਆ ਉਹ 84 ਦੇ ਦੰਗੇ ਖੂਨੀ ਪੰਜੇ ਵਾਲੀ ਪਾਰਟੀ ਆ। ਇਹਨਾਂ ਨੇ ਅੱਜ ਸਮਝੌਤਾ ਕਰਕੇ ਸਾਡੇ ਜ਼ੋਨ ਦੇ ਵਿੱਚ, ਖਾਸ ਕਰਕੇ ਬਲਾਕ ਸੰਮਤੀ ਜ਼ੋਨ ਖਾਨਪੁਰ ਢੱਡੇ ਦੇ ਵਿੱਚ ਇਹਨਾਂ ਨੇ ਸਮਝੌਤਾ ਕੀਤਾ ਹੋਇਆ ਆਪਣੇ ਬੀਜੇਪੀ, ਅਕਾਲੀ ਦਲ ਤੇ ਕਾਂਗਰਸ ਦਾ ਤੇ ਸੀਪੀਆਈ ਦਾ ਤੇ ਬੀਐਸਪੀ ਦਾ, ਇਹਨਾਂ ਨੇ ਸਾਰਿਆਂ ਨੇ।
ਕੰਡਾ ਸਾਹਿਬ, ਰੋਕਣਾ ਚਾਹਾਂਗਾ, ਕਾਂਗਰਸ ਦਾ ਤਾਂ ਆਪਸ ਵਿੱਚ ਹੀ ਕਾਟੋ ਕਲੇਸ਼ ਪਿਆ, ਕਹਿੰਦੇ ਪੈਸੇ ਬੜੇ ਲੈ ਕੇ ਟਿਕਟਾਂ ਹੋ ਰਹੀਆਂ।
ਬਸ ਬਸ ਜੀ, ਤੁਸੀਂ ਦੇਖ ਲਓ, ਕਾਂਗਰਸ 130 ਸਾਲ ਪੁਰਾਣੀ ਜਮਾਤ ਜਿਹੜੀ ਅੱਜ ਵਿਸਾਖੀਆਂ ਤੇ ਆ ਗਈ ਆ।
ਜੀ
ਤੁਸੀਂ ਇਹ ਦੇਖੋ ਵੀ ਕਿੰਨੀਆਂ ਪਾਰਟੀਆਂ ਦੇ ਸਹਿਯੋਗ ਨਾਲ ਨੈਸ਼ਨਲ ਲੈਵਲ ਤੇ ਕਿਸੇ ਦਾ ਕੋਈ ਅਲਾਇੰਸ ਨਹੀਂਗਾ ਤੇ ਦਹੀਆ ਸਾਹਿਬ ਨੂੰ ਇੱਥੇ ਸਮਝੌਤੇ ਕਰ ਕਰਕੇ ਇਲੈਕਸ਼ਨ ਲੜਨੀ ਪੈ ਰਹੀ ਹੈ ਜੀ।
ਬਿਲਕੁਲ, ਮੈਂ ਵੀ ਆਇਆ ਸੀ ਜੀ ਉਦੋਂ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਚੰਦ ਮਿੰਟਾਂ ਦੇ ਵਿੱਚ ਇੱਥੇ ਆ ਰਹੇ ਆ।
40 ਸਾਲ ਬਾਅਦ 40 ਸਾਲ ਬਾਅਦ ਸਾਡੇ ਨਹਿਰਾਂ 'ਚ ਪਾਣੀ ਆਇਆ ਮਾਨ ਸਾਹਿਬ ਆਉਣ ਤੇ ਬਾਅਦ।
ਵਾਹ ਜੀ ਵਾਹ, ਕੀ ਨਾ
ਪਹਿਲੋਂ ਰਮਨ ਕੁਮਾਰ ਪੋਸਟਮੈਨ। ਬਚਪਨ 'ਚ ਪਾਣੀ ਦੇਖਿਆ, ਇਹਦਾ ਬੁਢਾਪੇ 'ਚ ਹੁਣ ਦੇਖਿਆ ਇਹ ਆਮ ਪਾਰਟੀ ਆਉਣ ਦੇ 40 40 45 ਸਾਲਾਂ ਬਾਅਦ।
ਵਾਹ ਜੀ ਵਾਹ। ਕਿੰਨੇ ਸਾਲਾਂ ਬਾਅਦ ਕਹਿੰਦੇ ਜੀ? 40-45 ਸਾਲਾਂ ਬਾਅਦ ਕਹਿੰਦੇ ਮਾਨ ਸਰਕਾਰ ਦੀ ਪਾਰਟੀ ਆਈ ਆ ਤੇ ਇੱਥੇ ਨਹਿਰਾਂ ਦੇ ਵਿੱਚ ਪਾਣੀ ਆਇਆ ਆ। ਇੱਕ ਭਾਰੀ ਇਕੱਠ ਦੇ ਨਾਲ ਭਵਨੇਸ਼ ਕੰਡਾ ਜੀ ਸਾਡੇ ਨਾਲ ਇੱਥੇ ਆਏ ਨੇ, ਮੌਜੂਦ ਹੋਏ ਨੇ। ਗੌਤਮ ਜੀ, ਇੱਕ ਮੈਂ ਗੱਲਬਾਤ ਕਰਾਂਗਾ ਇੱਕ ਨੌਜਵਾਨ ਨੂੰ, ਸਰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਖਾਨਪੁਰ ਢੱਡਾ ਜ਼ੋਨ ਦੇ ਵਿੱਚ ਢਿੰਗਰਾ ਸਾਹਿਬ, ਆਪਣੇ ਕੰਡਾ ਸਾਹਿਬ ਖੜੇ ਹੋਏ ਆ। ਵਿਰੋਧੀ ਪਾਰਟੀਆਂ ਦੇ ਇੱਥੇ ਤੱਕ ਦੰਦ ਖੱਟੇ ਹੋ ਗਏ ਕਿ ਉਹਨਾਂ ਤੋਂ ਆਪਣਾ ਉਮੀਦਵਾਰ ਤੱਕ ਨਹੀਂ ਐਲਾਨ ਹੋਇਆ। ਨਾ ਤਾਂ ਕਾਂਗਰਸ ਕੋਲੋਂ ਹੋਇਆ ਹੈ, ਨਾ ਤਾਂ ਅਕਾਲੀ ਦਲ ਕੋਲੋਂ ਹੋਇਆ ਹੈ, ਨਾ ਤਾਂ ਬੀਜੇਪੀ ਕੋਲੋਂ ਹੋਇਆ ਹੈ, ਨਾ ਤਾਂ ਬਸਪਾ ਕੋਲੋਂ ਹੋਇਆ ਹੈ। ਇਸ ਤਰ੍ਹਾਂ ਵਿਸਾਖੀਆਂ ਤੇ ਆ ਗਈਆਂ ਇਹ ਚਾਰੇ ਪਾਰਟੀਆਂ ਕਿ ਇਹਨਾਂ ਨੂੰ ਇੱਕ ਆਜ਼ਾਦ ਉਮੀਦਵਾਰ ਖੜਾਉਣਾ ਪਿਆ ਹੈ। ਕਿ ਇਹ ਜਦੋਂ ਕੋਈ ਭਲਵਾਨ ਤਗੜਾ ਹੋਵੇ ਨਾ, ਉਦੋਂ ਚਾਰੇ ਪੰਜੇ ਘਰ ਰਲ ਕੇ ਉਹਨੂੰ ਢਾਉਂਦੇ ਹੁੰਦੇ ਆ, ਪਰ ਇਹ ਢਿੱਠਣਾ ਫੇਰ ਵੀ ਨੀਗਾ। ਇਹ ਇਹਨਾਂ ਲੋਕਾਂ ਦੇ ਕਰਕੇ, ਇਹਨਾਂ ਲੋਕਾਂ ਦਾ ਇੰਨਾ ਸਾਥ ਮਿਲ ਰਿਹਾ ਵਾ, ਇੰਨੀ ਇਹ ਹਮਦਰਦੀ ਜਤਾ ਰਿਹਾ, ਇਹਨਾਂ ਨੂੰ ਪਤਾ ਵਾ ਕਿ ਜਿਹੜੇ ਪਹਿਲਾਂ ਇੱਕ ਦੂਜੇ ਨੂੰ ਦੇਖ ਕੇ ਨਹੀਂ ਰਾਜੀ ਹੁੰਦੇ ਸੀਗੇ, ਅੱਜ ਉਹ ਕਿੱਦਾਂ ਇਕੱਠੇ ਹੋ ਗਏ ਕਿ ਸਿਰਫ ਇਹ ਆ ਕਿ ਕੰਡਾ ਸਾਹਿਬ ਨੂੰ ਢਾਉਣਾ, ਪਰ ਇਹ ਪਰਮਾਤਮਾ ਨਾ ਢਾਵੇ। ਕੰਡਾ ਸਾਹਿਬ ਚੜ੍ਹਦੀ ਕਲਾ 'ਚ ਆ, ਪਰ ਇਹਨਾਂ ਲੋਕਾਂ ਕਰਕੇ ਚੜ੍ਹਦੀ ਕਲਾ ਦੇ ਵਿੱਚ ਆ। ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.